ਭਗਤ ਨੂੰ ਭਗਤੀ ਕਰਨ ਤੋਂ ਰੋਕ ਲਿਆ। ਕਹਿੰਦੇ ਪਰਿਕਰਮਾ ਕਰਨ ਜਾਂਦੇ ਸੀ ਸਵਾਮੀ ਸ਼ੰਕਰਾਚਾਰੀਆ ਜਿਹੜੇ ਅਭੀ ਮੁਕਤੇਸ਼ਵਰ ਨੰਦ ਨੇ, ਉਹ ਜਦੋਂ ਉੱਥੇ ਪਰਿਕਰਮਾ ਕਰਨ ਦੇ ਲਈ ਜਾਂਦੇ ਨੇ ਵਾਰਾਣਸੀ ਗਿਆਨਵਾਪੀ ਪਰਿਸਰ ਦੇ ਵਿੱਚ, ਤਾਂ ਪੁਲਿਸ ਰੋਕ ਲੈਂਦੀ ਆ, ਪੂਰੀ ਬਹਿਸ ਹੁੰਦੀ ਆ। ਉਹ ਕਹਿੰਦੇ ਵੀ ਇਹ ਪਹਿਲਾਂ ਆਗਿਆ ਲੈਣੀ ਪੈਂਦੀ ਹੈ। ਉਹ ਕਹਿੰਦੇ ਵੀ ਅਸੀਂ ਤਾਂ ਕਿੰਨੇ ਸਾਲਾਂ ਤੋਂ ਇਹ ਪਰਿਕਰਮਾ ਕਰ ਰਹੇ ਹਾਂ ਤੇ ਇਸੇ ਤਰ੍ਹਾਂ ਕਰਦੇ ਹਾਂ, ਅਸੀਂ ਅੱਜ ਤੱਕ ਕਿਸੇ ਦੀ ਵੀ ਆਗਿਆ ਨਹੀਂ ਲਈ। ਹੁਣ ਪੂਰੀ ਵੀਡੀਓ ਪਹਿਲਾਂ ਦੇਖਦੇ ਹਾਂ ਤੇ ਦੋਸਤੋ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ ਵੀ ਕੀ ਇਸ ਤਰੀਕੇ ਨਾਲ ਰੋਕਣਾ ਸਹੀ ਹੈ ਜਾਂ ਗਲਤ ਹੈ। ਤਾਂ ਅੱਗੇ ਕੀ ਕਹਿੰਦੇ ਨੇ ਸਵਾਮੀ, ਉਹ ਵੀ ਤੁਸੀਂ ਸੁਣ ਲਓ।
नहीं है, क्यों नहीं है, उसका कारण बताइए हमको, हमको कारण बताइए।
कोई भी नई परंपरा के लिए अनुमति लेनी
नई परंपरा नहीं है, पहले से हमारी परिक्रमा होती रही है, उसके प्रमाण है हमारे पास।
कोई अनुमति नहीं है जो
नहीं, आप कह रहे हैं नई परंपरा, नई परंपरा नहीं है ये, ये, ये परंपरा हमारी बहुत पुरानी है।
ਆ ਦੇਖੋ ਸਵਾਮੀ ਜੀ ਨੇ ਵੀ ਚੈਲੰਜ ਕਰਤਾ।
आप कोर्ट में लीजिएगा, वो बात आप कोर्ट में रखिएगा।
नहीं, आप कह रहे हैं ना कि नई परंपरा, तो आप किस आधार पर ये कह रहे हैं?
वहां पे कोई अभी नहीं होती ना।
क्यों नहीं होती है? रोज होती है, वहां रोज परिक्रमा करते हैं सनातन धर्मी, रोज वहां पर सनातन धर्मी परिक्रमा करते हैं।
नहीं है, बात खत्म।
हाँ जी, अनुमति
अनुमति नहीं है।
ਆਹ ਦੇਖੋ ਤੁਸੀਂ, ਪੁਲਿਸ ਦੇ ਨਾਲ ਪੂਰੀ ਤਿੱਖੀ ਬਹਿਸ ਹੋ ਰਹੀ ਹੈ।
हमको हमारा धर्म, हमारे धर्म के पालन में आप बाधा कैसे उत्पन्न कर सकते हैं? एक मिनट रुको भाई, हम बात कर रहे हैं ना, आप लोग कोई नहीं बोलेगा। हमको हमारे धर्म पालन में आप बाधा क्यों दे रहे हैं?
ਤਾਂ ਦੋਸਤੋ ਆਪਣੀ ਰਾਏ ਨਾ ਤੁਸੀਂ ਕਮੈਂਟਾਂ 'ਚ ਸਾਂਝੀ ਕਰਨੀ ਹੈ ਕਿ ਇਸ ਤਰੀਕੇ ਨਾਲ ਕੋਈ ਜੇ ਭਗਤੀ ਕਰਦਾ ਜਾਂ ਪਰਿਕਰਮਾ ਕਰਨ ਦੇ ਲਈ ਜਾਂਦਾ, ਕਿ ਉਹਨਾਂ ਨੂੰ ਰੋਕਣਾ ਸਹੀ ਸੀ ਜਾਂ ਗਲਤ ਹੈ। ਜਿੱਥੋਂ ਜਿੱਥੋਂ ਦੋਸਤ ਆਪਣੇ ਨਾਲ ਜੁੜੇ ਨੇ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਸਾਂਝੀ ਕਰਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਲੋਕਾਂ ਦੀ ਰਾਏ ਜਿਹੜੀ ਆ ਉਹ ਸਾਂਝੀ ਹੋ ਸਕੇ ਤੇ ਲੋਕਾਂ ਨੂੰ ਪਤਾ ਲੱਗ ਸਕੇ ਵੀ ਕਿਵੇਂ ਜਿਹੜਾ ਰੋਕਿਆ ਜਾ ਰਿਹਾ ਤੇ ਕਿਸ ਜਿਹੜਾ ਜਵਾਬ ਕੀ ਦਿੱਤਾ ਗਿਆ ਸਵਾਮੀ ਵੱਲੋਂ। ਤੇ ਹੁਣ ਤੁਸੀਂ ਵੀ ਦੋਸਤੋ ਆਪਣੀ ਰਾਏ ਵੀਡੀਓ ਦੇ ਕਮੈਂਟ ਸੈਕਸ਼ਨ ਦੇ ਵਿੱਚ ਸਾਂਝੀ ਕਰਨੀ ਹੈ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਮਿਲਦੇ ਹਾਂ ਇੱਕ ਅਗਲੀ ਵੀਡੀਓ ਦੇ ਨਾਲ। ਧੰਨਵਾਦ।